ਬਾਰ ਬਾਰ ਕਹਿੰਦਾ ਰਿਹਾ ਆ ਠੀਕ ਹੈ ਆ ਆਵੇ ਗੁਰਲਾਲ ਸਿੰਘ ਆਵੇ ਗੁਰਲਾਲ ਸਿੰਘ ਪਵਾਦ ਦੇ ਨਾਂ ਤੇ ਤੂੰ ਕਲੰਕ ਲਾਟਾ ਆ ਧਰਤੀ ਨੇ ਸਾਨੂੰ ਇੱਕ ਸਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਰਹੀ ਔਰ ਤੇਰੇ ਬੰਦੇ ਸਾਡੀ ਚੋਰੀਆਂ ਕਰਦੇ ਨੇ ਔਰ ਡੀਐਸਪੀ ਚਿਮਾ ਆ ਜਾ ਫਿਰ ਦੇ ਮੇਰੇ ਤੇ ਪਰਚਾ ਇਹ ਚੋਰੀਆਂ ਆਮ ਆਦਮੀ ਪਾਰਟੀ ਦੇ ਵਰਕਰ ਦੇ ਘਰੋਂ ਇਹ ਟਾਲੀਏ ਦੂਜੀ ਬਰਾਮਦ ਹੋਈ ਹੈ ਠੀਕ ਹੈ ਔਰ ਮੈਂ ਇਹ ਦੱਸਣਾ ਚਾਹੁੰਦਾ ਆ ਵੀ ਇਹ ਚੀਜ਼ ਅਸੀਂ ਸਾਰੀ ਦੁਨੀਆ ਨੂੰ ਦੱਸਾਂਗੇ ਹੈ ਨਹੀਂ ਸੀ ਕੁਝ ਬੱਚਿਆਂ ਕੋਲ ਹੈ ਨਹੀਂ ਸੀ ਕੁਝ ਖਾਣ ਨਹੀਂ ਚੋਰੀ ਕਰਕੇ 2 ਰੁਪਏ ਦਾ ਲੋਹਾ ਵੇਚ ਕੇ ਫਿਰ ਆਪਣੇ ਬੱਚਿਆਂ ਦਾ ਢਿੱਡ ਭਰਨਾ ਤੇ ਇਹਨਾਂ ਨੇ ਆ ਕਾਕੇ ਸਰਪੰਚ ਲਾਣ ਦਾ ਬੋਲ ਨੂੰ ਇਹ ਸਰਪੰਚ ਆਮ ਆਦਮੀ ਪਾਰਟੀ ਦਾ ਕਿਹੜਾ ਪੇਂਗੀ ਸੁਣੋ ਕਰੋ ਰਾਜਪੁਰੇ ਦੇ ਵਿੱਚ ਹਲਕਾ ਬਨੌਰ ਆ ਆ ਬਦਲਾਅ ਦੇਖ ਲੈ ਭਗਵੰਤ ਮਾਨੇ ਸ਼ਰਾਬੀ ਆ ਖੁੱਡੇ ਬੰਦਿਆਂ ਦੀ ਤਰਤੂਤਾ ਦੇਖ ਲੈ ਆਦੀਏ ਕਰਨਾ ਗਿਆ ਜੀ ਨੂੰ ਕਰਨਾ